ਐਵਰੀਵਨ, ਕਿਵੇਂ ਹੋ ਸਾਰੇ ਜਣੇ? I hope ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਆਪਾਂ ਲੱਗੇ ਤੇ ਨਹਾਣ, ਤੇ ਨਹਾਣ ਤੋਂ ਪਹਿਲਾਂ ਮੈਂ ਲੱਗੀ ਤੇ ਆਪਣੀ ਮਸਾਜ ਕਰਨ। ਤੇ ਦੋ ਚੀਜ਼ਾਂ ਦੇ ਨਾਲ ਮਸਾਜ ਕਰਾਂਗੇ ਅੱਜ ਆਪਾਂ, ਕਿਉਂਕਿ ਆਪਣੇ ਚਿਹਰੇ ਦੀ ਗਲੋ ਬਹੁਤ ਜ਼ਿਆਦਾ ਕੇਅਰ ਜ਼ਰੂਰੀ ਹੈ, ਚਿਹਰੇ ਦੀ ਗਲੋ ਵੀ ਆਣੀ ਜ਼ਰੂਰੀ ਹੈ ਤੇ ਆਪਣਾ ਚਿਹਰਾ ਐਨ ਬਿਲਕੁਲ ਰਿੰਕਲਸ ਨਾ ਹੋਣ ਤੇ ਫਿੱਟ ਰਹੇ, ਮਤਲਬ ਲਟਕੇ ਨਾ ਚਿਹਰਾ ਆਪਣਾ, ਹਨਾ। ਤੇ ਆਪਣੇ ਚਿਹਰੇ ਦੀ ਸੁੰਦਰਤਾ ਆਪਾਂ ਨੇ ਹੋਰ ਵਧਾਣੀ ਹੈ ਤਾਂ ਆਪਾਂ ਕੀ ਕਰ ਸਕਦੇ ਹਾਂ, ਹਨਾ। ਉਹਦੇ ਲਈ ਆਪਾਂ ਨੇ ਸਿਰਫ ਦੋ ਚੀਜ਼ਾਂ ਲਈਆਂ, ਇੱਕ ਲਿਆ ਮੈਂ ਕੋਲਗੇਟ ਤੇ ਦੂਸਰੀ ਚੀਜ਼ ਲਈ ਹੈ ਮੈਂ ਟਮਾਟਰ, ਹਨਾ। ਇਹ ਦੋ ਚੀਜ਼ਾਂ ਦੇ ਨਾਲ ਮੈਂ ਹੁਣ ਪਹਿਲਾਂ ਨਹਾਉਣ ਲੱਗੀ ਸੀ, ਮੇਰਾ ਸਾਰਾ ਕੰਮ ਮੋਸਟਲੀ ਫਿਨਿਸ਼ ਹੋ ਗਿਆ ਤਾਂ ਘਰ ਦਾ। ਮੈਂ ਸੋਚਿਆ ਵੀ ਚਲੋ ਮੈਂ ਨਹਾ ਲਾਂ, ਹਨਾ, ਪਰ ਮੈਂ ਸੋਚਿਆ ਨਹੀਂ, ਪਹਿਲਾਂ ਨਹਾਉਣ ਤੋਂ ਪਹਿਲਾਂ ਆਪਾਂ ਆਪਣੇ ਸਕਿਨ ਦੀ ਥੋੜੀ ਜਿਹੀ ਕੇਅਰ ਕਰਦੇ ਆਂ। ਤੇ ਮੈਂ ਲਿਆਈ ਵਾਸ਼ਰੂਮ ਦੇ ਵਿੱਚੋਂ ਚੱਕ ਕੇ ਕੋਲਗੇਟ ਔਰ ਥੋੜਾ ਜਿਹਾ ਲਿਆ ਟਮਾਟਰ, ਤੇ ਉਹਦੇ ਲਈ ਆਪਾਂ ਆਪਣੇ ਚਿਹਰੇ ਦੀ ਥੋੜੀ ਜਿਹੀ ਮਸਾਜ ਕਰਾਂਗੇ। ਚਿਹਰੇ ਦੀ ਲਾ ਲਓ, ਹੱਥਾਂ ਦੀ ਲਾ ਲਓ, ਹਨਾ, ਕਾਫੀ ਹੱਦ ਤੱਕ ਫਾਇਦੇਮੰਦ ਹੈ ਇਹ। ਤੇ ਚਲੋ ਜੀ, ਪਹਿਲਾਂ ਆਪਾਂ ਲਗਾ ਲੈਂਦੇ ਆ ਕੋਲਗੇਟ ਤੇ ਯੂਜ਼ ਕਰਦੇ ਆ ਆਪਾਂ ਪਹਿਲਾਂ, ਤੇ ਲਾ ਲੈਂਦੇ ਆ, ਹਨਾ। ਇੰਨਾ ਕੁ ਕੋਲਗੇਟ ਲਾਣਾ ਤੇ ਇਹਦੇ ਨਾਲ ਤੁਹਾਡਾ ਚਿਹਰਾ ਕਾਫੀ ਹੱਦ ਤੱਕ, ਆ ਦੇਖੋ ਮੈਂ ਲਗਾ ਲਿਆ ਕੋਲਗੇਟ। ਹੁਣ ਆਪਾਂ ਚੱਲਦੇ ਆਂ ਜੀ, ਚਿਹਰੇ ਨੂੰ ਆਪਾਂ ਕਰਦੇ ਆਂ ਗਲੋ, ਫਰੈਸ਼ ਐਂਡ ਤਾਜ਼ਾ, ਤੇ ਦੇਖਦੇ ਆਂ ਜੀ ਫਿਰ, ਹਨਾ। ਲੋ ਜੀ, ਕਰ ਲੈਂਦੇ ਆਪਾਂ ਮਸਾਜ ਪਹਿਲਾਂ ਚਿਹਰੇ ਦੀ, ਉਸ ਤੋਂ ਬਾਅਦ ਆਪਾਂ, ਓ ਮਾਈ ਗੋਡ, ਲਗਾ ਕੇ ਨਾ ਇਦਾਂ ਲੱਗ ਰਿਹਾ ਜਿਵੇਂ ਅੱਖਾਂ ਦੇ ਵਿੱਚ ਤੇ ਨਾ ਉਹ ਨਿਕਲਦੀ ਹੁੰਦੀ ਹੈ, ਕਿਆ ਕਹਿੰਦੇ ਆ, ਠੰਡੀ ਠੰਡੀ ਹਵਾ, ਇੱਕਦਮ ਸੇਕ ਜਾ। ਤੇ ਐਦਾਂ ਤੁਸੀਂ ਮਸਾਜ ਕਰਨੀ ਹੈ ਇਹਦੇ ਨਾਲ, ਕੋਲਗੇਟ ਔਰ ਟਮਾਟਰ ਦੇ ਨਾਲ, ਹਨਾ। ਤੇ ਇਹਦਾ ਕੋਈ ਵੀ ਇਫੈਕਟ ਨਹੀਂ ਹੈ, ਕੋਈ ਵੀ ਨੁਕਸਾਨ ਨਹੀਂ ਹੈ, ਤੁਸੀਂ ਲਗਾਓ, ਤੁਹਾਡਾ ਚਿਹਰਾ ਬਹੁਤ ਜ਼ਿਆਦਾ ਸਾਫ਼ ਐਂਡ ਗਲੋ ਕਰੂਗਾ। ਤੇ ਬਿਲਕੁਲ ਤੁਸੀਂ ਅਗਰ ਯੂਜ਼ ਕਰੋਗੇ, ਹਫਤੇ ਦੇ ਵਿੱਚ ਇੱਕ ਜਾਂ ਦੋ ਵਾਰ ਵੀ ਯੂਜ਼ ਕਰ ਲਓ, ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਵੀ ਤੁਹਾਡਾ ਰੰਗ ਕਿਹੋ ਜਿਹਾ ਹੋ ਗਿਆ, ਹਨਾ। ਮਤਲਬ ਜੇ ਤੁਹਾਡਾ ਰੰਗ ਕਾਲਾ ਨਾ, ਕਾਲੇ ਤੋਂ ਗੋਰਾ ਪੱਕਾ ਹੋਊਗਾ, ਹੰਡਰਡ ਪਰਸੈਂਟ ਹੋਊਗਾ। ਕਿਤੇ ਜਾਣ ਦੀ ਲੋੜ ਨਹੀਂ, ਤੁਹਾਡੇ ਘਰ ਦੇ ਵਿੱਚ ਹੀ ਸਾਰੀ ਚੀਜ਼ਾਂ ਮੌਜੂਦ ਹੁੰਦੀਆਂ। ਤੇ ਸਿਰਫ ਦੋ ਚੀਜ਼ਾਂ ਦੇ ਨਾਲ ਮੈਂ ਤੁਹਾਨੂੰ ਦਿਖਾਇਆ ਕਿ ਮੈਂ ਮਸਾਜ ਕਰ ਰਹੀ ਹਾਂ, ਤੇ ਸਿਰਫ ਦੋ ਚੀਜ਼ਾਂ ਦੇ ਨਾਲ ਦਿਖਾਇਆ ਕਿ ਮੈਂ ਤੁਹਾਨੂੰ ਮਸਾਜ ਕਰ ਰਹੀ ਹਾਂ। ਤੇ ਦੇਖੋ ਕਾਫੀ ਹੱਦ ਤੱਕ ਸਿਰਫ ਟਮਾਟਰ ਲਿਆ ਇੱਕ ਮੈਂ, ਔਰ ਟਮਾਟਰ ਤੋਂ ਬਾਅਦ ਆਪਾਂ ਨੇ ਸਿਰਫ ਕੋਲਗੇਟ ਲਿਆ, ਮੈਂ ਸਿਰਫ ਕੋਲਗੇਟ ਹੈ ਔਰ ਆਪਾਂ ਨੇ ਹੁਣ ਮਸਾਜ ਕਰ ਰਹੀ ਹੈ ਦੋ ਚੀਜ਼ਾਂ ਦੇ ਨਾਲ ਸਿਰਫ। ਤੇ ਆਪਾਂ ਦਸ ਪੰਦਰਾਂ ਮਿੰਟ ਮਸਾਜ ਕਰਨੀ ਹੈ ਇਦਾਂ ਹੀ, ਹੈਨਾ। ਤੇ ਲੋ ਜੀ, ਇਹ ਬਣ ਗਿਆ ਆਪਣਾ ਮਸਾਜ।
ਤੇ ਪੰਦਰਾਂ ਮਿੰਟ ਕਰਨੀ ਆ ਤੁਸੀਂ, ਦਸ ਪੰਦਰਾਂ ਮਿੰਟ ਕਰ ਲਓ, ਹਨਾ। ਤੇ ਮੈਂ ਤਾਂ ਨਹਾਉਣ ਲੱਗੀ ਸੀ, ਸੋਚਿਆ ਨਹਾਉਣ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਾਂ ਕਿਉਂਕਿ ਮੈਂ ਆਪਣੀ ਸਕਿਨ ਦੀ ਕੇਅਰ ਕਿਵੇਂ ਕਰਦੀ ਹਾਂ, ਹਨਾ। ਤੇ ਲੋ ਜੀ, ਕੋਲਗੇਟ ਦੇ ਆਪਾਂ ਨੇ ਟਮਾਟਰ ਲੈਣਾ, ਅੱਧਾ ਕੱਟ ਲਓ ਟਮਾਟਰ, ਉਹਦੇ ਉੱਪਰ ਲਾ ਲਓ ਥੋੜਾ ਜਿਹਾ ਕੋਲਗੇਟ, ਫਿਰ ਤੁਸੀਂ ਆਪਣੇ ਚਿਹਰੇ ਦੀ ਮਸਾਜ ਕਰੋ, ਦਸ ਪੰਦਰਾਂ ਮਿੰਟ ਕਰੋ, ਤੁਹਾਡਾ ਚਿਹਰਾ ਕਾਫੀ ਹੱਦ ਤੱਕ ਗਲੋ ਕਰੂਗਾ। ਔਰ ਕਿਤੇ ਜਾਣ ਦੀ ਲੋੜ ਨਹੀਂ ਹੈ, ਤੁਸੀਂ ਆਪਣੇ ਹੱਥਾਂ ਦੀ ਵੀ ਮਸਾਜ ਕਰ ਸਕਦੇ ਹੋ। ਦੇਖੋ, ਜਿੱਥੇ ਲੱਗ ਰਿਹਾ ਨਾ ਤੁਹਾਡੇ ਤੁਹਾਡੇ ਹੱਥਾਂ ਦਾ ਕਾਲਾਪਨ ਹੈ, ਤੁਸੀਂ ਉੱਥੇ ਵੀ ਲਾ ਸਕਦੇ ਹੋ ਇਹਨੂੰ। ਤੁਹਾਡੇ ਹੱਥ ਕਾਫੀ ਹੱਦ ਤੱਕ ਨਾ, ਦੇਖੋ, ਆ ਦੇਖੋ ਮੈਂ ਲਗਾਏ ਆ ਨਾ ਹੱਥਾਂ ਦੇ ਉੱਤੇ, ਕਾਫੀ ਹੱਦ ਤੱਕ ਗਲੋ ਹੋਊਗਾ ਤੁਹਾਡਾ ਚਿਹਰੇ ਦਾ। ਮੇਰੇ ਕੋਲ ਆ ਗਿਆ ਤਾਂ ਵਿੱਚ ਥੋੜਾ ਜਿਹਾ ਫੋਨ, ਔਰ ਫੋਨ ਕੱਟ ਕੇ ਹਟੀ ਹੈ। ਤੇ ਲੋ ਜੀ, ਆਪਣਾ ਮਸਾਜ ਹੋ ਗਈ ਹੈ। ਤੇ ਦੇਖੋ, ਤੇ ਉਸ ਤੋਂ ਬਾਅਦ ਤੁਸੀਂ ਆਪਣਾ ਚਿਹਰਾ ਦੇਖਿਓ ਵੀ ਵਾਕਈ ਫਰਕ ਪੈਂਦਾ। ਲੋ ਜੀ, ਮਸਾਜ ਕਰੀ ਆਪਾਂ ਨੇ ਔਰ ਚਿਹਰਾ ਆਪਣਾ ਠੰਡਕ ਹੋ ਗਈ ਇੱਕਦਮ। ਜਿਵੇਂ ਹੁਣ ਗਰਮੀਆਂ ਨਾ, ਗਰਮੀਆਂ ਦਾ ਸੀਜ਼ਨ ਹੈ, ਗਰਮੀਆਂ ਦੇ ਸੀਜ਼ਨ ਦੇ ਵਿੱਚ ਤੁਸੀਂ ਟਮਾਟਰ ਔਰ ਕੋਲਗੇਟ ਜ਼ਰੂਰ ਲਗਾਇਓ ਤੇ ਉਹਦੇ ਨਾਲ ਤੁਹਾਡਾ ਚਿਹਰਾ ਇੱਕਦਮ ਠੰਡਾ ਵੀ ਹੋਊਗਾ, ਠੰਡਕ ਆਂਦੀ ਹੈ ਇੱਕਦਮ। ਤੇ ਜਿਵੇਂ ਆਪਣੇ ਚਿਹਰੇ ਦੇ ਮਤਲਬ ਇੱਕਦਮ ਰਿਲੈਕਸ ਫੀਲ ਕਰੋਗੇ ਤੁਸੀਂ, ਤੇ ਉਦਾਂ ਦਾ ਹੋ ਗਿਆ ਇਹਦੇ ਨਾਲ। ਕਿਉਂਕਿ ਮੈਂ ਵੀ ਹੁਣ ਦੋ ਤਿੰਨ ਵਾਰ ਯੂਜ਼ ਕਰ ਚੁੱਕੀ ਹਾਂ, ਲੇਕਿਨ ਮੈਨੂੰ ਬਹੁਤ ਜ਼ਿਆਦਾ ਬੈਟਰ ਰਿਜ਼ਲਟ ਲੱਗਿਆ ਇਸ ਚੀਜ਼ ਦਾ। ਤੇ ਮੇਰਾ ਚਿਹਰਾ ਕਾਫੀ ਹੱਦ ਤੱਕ ਸ਼ਾਈਨ ਆਂਦੀ ਹੈ, ਚਮਕ ਆਂਦੀ ਹੈ ਇਹਦੇ ਨਾਲ, ਔਰ ਚਮਕ ਵੀ ਆਂਦੀ ਹੈ ਤੇ ਆਪਣੇ ਚਿਹਰਾ ਟਾਈਟ ਵੀ ਰਹਿੰਦਾ ਇਹਦੇ ਨਾਲ, ਲਟਕਦਾ ਨਹੀਂ ਹੈਗਾ। ਮੇਨ ਪੁਆਇੰਟ ਹੈ ਵੀ ਇਹਦੇ ਨਾਲ ਚਿਹਰਾ ਲਟਕਦਾ ਨਹੀਂ ਹੈਗਾ ਔਰ ਚਮਕ ਆਂਦੀ ਹੈ ਚਿਹਰੇ ਦੇ ਉੱਤੇ। ਕੁਝ ਨਹੀਂ ਕਰਨਾ ਆਪਾਂ ਨੇ, ਬਸ ਦਸ ਪੰਦਰਾਂ ਮਿੰਟ ਦੀ ਮਸਾਜ ਹੈ ਤੇ ਉਸ ਤੋਂ ਬਾਅਦ ਤੁਸੀਂ ਆਪਣਾ ਫੇਸ ਧੋ ਸਕਦੇ ਹੋ। ਫਿਰ ਦੇਖੋ ਤੁਸੀਂ ਆਪਣਾ ਚਿਹਰਾ ਕਿਵੇਂ ਚਮਕੂਗਾ ਤੁਹਾਡਾ ਸਿਰਫ ਦੋ ਚੀਜ਼ਾਂ ਦੇ ਨਾਲ। ਆਹ ਦੇਖੋ, ਜਿਹੜੀ ਚਿੰਨ ਹੈ, ਚਿੰਨ ਦੇ ਉੱਤੇ ਐਵੇਂ ਰਗੜ ਲਓ। ਤੇ ਤੁਹਾਨੂੰ ਪਤਾ ਨਾ ਮਸਾਜ ਉੱਪਰ ਦੀ ਤਰਫ ਕਰਦੇ ਹੁੰਨੇ ਆਪਾਂ, ਕਦੇ ਵੀ ਉਲਟੀ ਨਹੀਂ ਕਰਨੀ, ਉੱਪਰ ਦੀ ਤਰਫ ਕਰਨੀ ਹੈ ਇਦਾਂ। ਲੋ ਤੇ ਲੋ ਜੀ, ਆਪਾਂ ਨੇ ਮਸਾਜ ਕਰਨ ਤੋਂ ਬਾਅਦ ਆਪਣਾ ਚਿਹਰਾ ਵਾਸ਼ ਕਰ ਲਿਆ ਤਾਜ਼ੇ ਪਾਣੀ ਦੇ ਨਾਲ, ਔਰ ਮੇਰਾ ਚਿਹਰਾ ਇਦਾਂ ਹੋ ਰਿਹਾ ਨਾ ਜਿਵੇਂ ਕਿ ਮੈਂ ਫਰਿੱਜ ਚੋਂ ਕੱਢਿਆ ਹੁੰਦਾ, ਇੱਕਦਮ ਚਿਲਡ ਹੋ ਗਿਆ, ਠੰਡਾ ਹੋ ਗਿਆ ਮੇਰਾ ਚਿਹਰਾ, ਕਿਉਂਕਿ ਕੋਲਗੇਟ ਹਮੇਸ਼ਾ ਠੰਡਾ ਹੁੰਦਾ ਹੈ ਜਦ ਆਪਾਂ ਕਰਦੇ ਆ ਨਾ। ਇਹ ਵਾਲਾ ਹੈਗਾ ਮੇਰੇ ਕੋਲ ਸਿਬਾਕਾ, ਸਿਬਾਕਾ ਦਾ ਕੋਲਗੇਟ ਹੈ, ਇਹ ਬਿਲਕੁਲ ਚਿਲਡ ਹੁੰਦਾ ਹੈ ਤੇ ਕਾਫੀ ਹੱਦ ਤੱਕ ਮੇਰੇ ਲਈ ਫਾਇਦੇਮੰਦ ਹੈ। ਉੱਪਰੋਂ ਟਮਾਟਰ ਵੀ ਅੱਛਾ ਹੁੰਦਾ ਹਨਾ। ਤੇ ਲੋ ਜੀ, ਚਿਹਰਾ ਆਪਣਾ ਕਾਫੀ ਹੱਦ ਤੱਕ ਸਾਫ਼ ਹੋ ਗਿਆ ਤੇ ਕਲੀਨ ਹੋ ਗਿਆ। ਔਰ ਕਮੈਂਟ ਕਰਕੇ ਦੱਸਿਓ ਜੀ ਵੀ ਕਿੱਦਾਂ ਦਾ ਲੱਗ ਰਿਹਾ ਹਨਾ। ਤੇ ਚਮਕ ਵੀ ਆਈ ਹੈ ਵਾਕਈ, ਔਰ ਟਾਈਟਨੈਸ ਵੀ ਹੁੰਦੀ ਹੈ, ਲਟਕਦਾ ਨਹੀਂ ਹੈ ਚਿਹਰਾ ਆਪਣਾ।
ਬਿਲਕੁਲ ਟਾਈਟ ਹੋਊਗਾ ਤੇ ਚਮਕ ਵੀ ਆਉਂਦੀ ਆ ਔਰ ਰਿੰਕਲਸ ਨਹੀਂ ਪੈਂਦੇ, ਛਾਈਆਂ ਦਾਗ ਧੱਬਿਆਂ ਦਾ ਤਾਂ ਕਿਆ ਕਹਿਣਾ, ਬਿਲਕੁਲ ਖਤਮ ਹੈ। ਤੇ ਜਿੰਨੀ ਚੀਜ਼ਾਂ ਤੁਸੀਂ ਦੇਸੀ ਵਰਤੋਗੇ ਨਾ, ਤੁਹਾਡੇ ਚਿਹਰੇ ਨੂੰ ਓਨੇ ਹੀ ਫਾਇਦੇ ਹੋਣੇ ਆ, ਕੋਈ ਵੀ ਨੁਕਸਾਨ ਨਹੀਂ ਹੁੰਦਾ। ਤੁਸੀਂ ਘਰ ਦੀਆਂ ਚੀਜ਼ਾਂ ਦੇ ਨਾਲ, ਘਰ ਦੇ ਵਿੱਚ ਤੁਹਾਡੇ ਸਾਰੀ ਚੀਜ਼ਾਂ, ਸਾਰਾ ਪਾਰਲਰ ਮੌਜੂਦ ਹੁੰਦਾ, ਤੁਸੀਂ ਕਹੀਂ ਵੀ ਪਾਰਲਰ ਜਾਣ ਦੀ ਲੋੜ ਨਹੀਂ ਹੈਗੀ ਤੁਹਾਨੂੰ। ਤੁਸੀਂ ਘਰ ਦੇ ਵਿੱਚ ਦੇਖੋ, ਮੇਰਾ ਚਿਹਰਾ ਕਾਫੀ ਹੱਦ ਤੱਕ ਗਲੋ ਕਰ ਗਿਆ। ਜੋ ਚੀਜ਼ਾਂ ਨੈਚੁਰਲੀ ਹੈ ਨਾ, ਜੋ ਚੀਜ਼ਾਂ ਨੈਚੁਰਲੀ ਹੁੰਦੀਆਂ ਨਾ, ਉਹਨਾਂ ਦਾ ਕੋਈ ਮੁਕਾਬਲਾ ਕਰ ਨਹੀਂ ਸਕਦਾ ਹੈਗਾ। ਤੇ ਮੈਨੂੰ ਤਾਂ ਵਧੀਆ ਲੱਗਿਆ। ਤੇ ਚਲੋ ਜੀ, ਮਿਲਦੇ ਆ ਨੈਕਸਟ ਟਿਪਸ ਦੇ ਨਾਲ, ਇੱਕ ਵਧੀਆ ਟਿਪਸ ਲੈ ਕੇ ਆਵਾਂਗੀ ਫਿਰ ਮੈਂ। ਤੇ ਬਿਮਾਰ ਵੀ ਹੋ ਰਹੀ ਹਾਂ, ਸੌਰੀ ਥੋੜਾ ਜਿਹਾ। ਤੇ ਚਲੋ ਮਿਲਦੇ ਆ ਆਪਾਂ ਨੈਕਸਟ ਬਲੌਗ ਦੇ ਵਿੱਚ, ਮਿਲਦੇ ਆ ਫਿਰ ਆਪਾਂ, ਫਿਰ ਦੇਖਦੇ ਆ ਇੱਕ ਨਵਾਂ ਟਿਪਸ ਲੈ ਕੇ ਆਉਂਗੀ ਮੈਂ ਤੁਹਾਡੇ ਸਾਰਿਆਂ ਦੇ ਲਈ। ਤੇ ਫਿਲਹਾਲ ਮੈਂ ਨਹਾਣਾ ਹੁਣ ਆਪਣਾ, ਮਤਲਬ ਵਾਸ਼ ਲੈਣ ਜਾ ਰਹੀ ਹਾਂ ਹੁਣ ਮੈਂ। ਤੇ ਕਿਉਂਕਿ ਮੈਂ ਤੁਹਾਨੂੰ ਕਿਹਾ ਵੀ ਚਲੋ ਪਹਿਲਾਂ ਆਪਾਂ ਥੋੜਾ ਜਿਹਾ ਤੁਹਾਨੂੰ ਦੱਸ ਦਈਏ, ਕਿਉਂਕਿ ਮੈਨੂੰ ਆਪਣਾ ਚਿਹਰਾ ਵਾਕਈ ਵਧੀਆ ਲੱਗ ਰਿਹਾ। ਤੇ ਕਾਫੀ ਹੱਦ ਤੱਕ ਦੇਖੋ, ਨੇੜੇ ਕਰਕੇ ਦਿਖਾਨੀ ਹੈ ਕੈਮਰਾ, ਸਕਿਨ ਦੇਖੋ ਤੁਸੀਂ, ਤੇ ਕਾਫੀ ਹੱਦ ਤੱਕ ਮੇਰੀ ਸਕਿਨ ਡਲ ਨਹੀਂ ਹੈਗੀ, ਬਿਲਕੁਲ ਟਾਈਟ ਹੈ ਤੇ ਬਿਲਕੁਲ ਟਾਈਟ ਸਕਿਨ ਹੋ ਗਈ ਹੈ ਮੇਰੀ, ਔਰ ਰਿੰਕਲਸ ਤੋਂ ਬਿਲਕੁਲ ਕਿਆ ਕਹਿਣੇ ਹੈ ਹੀ ਨਹੀਂ। ਤੇ ਮੈਂ ਚਾਲੀ ਸਾਲ ਦੀ ਹਾਂ, ਲੇਕਿਨ ਮੈਂ ਆਪਣੇ ਆਪ ਨੂੰ ਪੰਜਾਹ ਸਾਲ ਤੱਕ ਐਦਾਂ ਹੀ ਰੱਖਣਾ। ਤੇ ਤੁਸੀਂ ਮੇਰੀ ਸਾਰੀ ਵੀਡੀਓ ਪੂਰੀ ਦੇਖਿਆ ਕਰੋ, ਐਂਡ ਤੱਕ ਦੇਖਿਆ ਕਰੋ, ਹਨਾ। ਤੇ ਚਲੋ ਜੀ, ਬਾਏ, ਟੇਕ ਕੇਅਰ, ਤੇ ਕਮੈਂਟ ਜ਼ਰੂਰ ਕਰਿਆ ਕਰੋ। ਬਾਏ ਜੀ।